ਹੈਲੋ ਦੋਸਤੋ, ਕਰਦੇ ਹਾਂ ਅੱਜ ਆਪਾਂ ਨਵੇਂ ਬਲੌਗ ਦੀ ਸ਼ੁਰੂਆਤ। ਕੱਲ੍ਹ ਵਾਲਾ ਆਪਣਾ ਨਰਮਾ ਥੋੜ੍ਹਾ ਜਿਹਾ ਸੀਲਣ ਵਾਲਾ ਰਹਿ ਗਿਆ ਸੀ, ਇੱਕ ਦੋ ਕਿਆਰੇ ਰਹਿ ਗਏ ਸੀ ਸੀਲਣ ਵਾਲੇ। ਅੱਜ ਫਿਰ ਉਹਨੂੰ ਆਪਾਂ ਕੰਪਲੀਟ ਕਰਕੇ ਕੋਈ ਹੋਰ ਕੰਮ ਕਰਾਂਗੇ। ਡੈਡੀ ਹੋਰੇ ਥੋੜ੍ਹਾ ਜਿਹਾ ਪਹਿਲਾਂ ਆ ਗਏ ਸੀ, ਮੈਂ ਥੋੜ੍ਹਾ ਜਿਹਾ ਲੇਟ ਆਇਆ, ਉਹਨੇ ਉਹ ਲਾਉਣ ਲੱਗ ਗਏ ਸੀ। ਬਸ ਇੱਕ ਦੋ ਗੇੜੇ ਰਹਿ ਗਏ ਸ਼ਾਇਦ ਲੱਗਦਾ। ਚੱਲ ਆਪਾਂ ਕਰਾਉਣੇ ਆ ਨਾਲ ਕੰਮ, ਦੇਖਦੇ ਹਾਂ ਫਿਰ ਕਰਾਉਣੇ ਆ ਗੱਲਬਾਤ। ਬਸ ਆਹ ਇੱਕ ਗੇੜਾ ਆ ਰਹਿ ਗਿਆ, ਬਾਕੀ ਆਪਣਾ ਕੰਮ ਹੋ ਗਿਆ ਲੱਗਦਾ ਕੰਪਲੀਟ। ਚੱਕੋ ਵੀ ਆਪਾਂ ਕਰਤਾ ਕੰਮ ਓਕੇ। ਦੋ ਕਿੱਲਿਆਂ ਦੇ ਵਿੱਚ ਨਰਮਾ ਆਪਾਂ ਕਰਤਾ ਸੀਲ ਤਾਂ, ਬਾਕੀ ਦੇਖੀ ਜਾਊਗੀ ਕੀ ਬਣਦਾ। ਕੇਰਾਂ ਮੀਂਹ ਮੂੰਹ ਪੈ ਗਿਆ ਤਾਂ ਬਹੁਤ ਵਧੀਆ ਨਰਮਾ ਹੋ ਜਾਊਗਾ। ਕੇਰਾ ਕੱਖ ਕੰਡਾ ਆਪਾਂ ਕੱਢਤਾ ਸਾਰੇ ਵਾਹਣ 'ਚ ਦੇ ਵਿੱਚ। ਦੋ ਕਿੱਲੇ ਹੋ ਗਏ ਆਪਣੇ ਕੰਪਲੀਟ। ਸਰ੍ਹੋਂ ਵਾਲਾ ਵਾਹਣ ਸੀ, ਇਹਦੇ 'ਚ ਆਪਾਂ ਕੱਖ ਕੰਡਾ ਪਹਿਲਾਂ ਹੋ ਜਾਂਦਾ, ਕਿਉਂਕਿ ਆਪਾਂ ਪਹਿਲਾਂ ਬੀਜਦੇ ਹਾਂ, ਇਸ ਕਰਕੇ। ਖੱਬਲ ਵੀ ਆਪਣੇ ਇੱਥੇ ਖਾਲ ਖੂਲ ਦੇ ਵਿੱਚ ਸਾਰਾ ਕੰਮ ਓਕੇ ਹੋਇਆ ਪਿਆ। ਖਾਲ ਵੀ ਮੈਨੂੰ ਲੱਗਦਾ ਸਵਾਰਨ ਵਾਲਾ ਹੋਇਆ ਪਿਆ। ਬਾਕੀ ਹੁਣ ਇਹਨੂੰ ਲੋੜ ਨਹੀਂ ਨਰਮੇ ਨੂੰ ਕੇਰਾਂ ਤਾਂ, ਬਾਕੀ ਮੀਂਹ ਪੈ ਗਿਆ ਤਾਂ ਠੀਕ ਆ। ਚਲੋ ਵੀ ਆਪਾਂ ਕੰਮ ਕਰਤਾ ਸੀਲਰਾਂ ਦਾ ਛੱਡ ਕੇ ਤੇ ਆਪਾਂ ਚੱਲੇ ਹਾਂ ਹੁਣ ਰੋਟੀ ਪਾਣੀ ਖਾਣ। ਤੇ ਹੁਣ ਚਲੋ ਬਈ ਆਪਣੇ ਕੰਮ ਕਰਤਾ ਸਟਾਰਟ ਕਰਤਾ ਓਕੇ ਬਾਏ ਤੇ ਆ ਗਿਆ ਆਪਾਂ ਘਰ ਨੂੰ। ਇਹਨੇ ਡੈਡੀ ਕਹਿੰਦਾ ਚੱਲ ਚੱਲੀਏ ਆਪਾਂ ਮੰਡੀ, ਤੇ ਮੈਂ ਹੋ ਗਿਆ ਰੈਡੀ ਸ਼ੈਡੀ, ਮੁੱਛਾਂ ਨੂੰ ਦੇ ਕੇ ਵੱਟ ਤੇ ਗੱਡੀ ਦਾ ਲਾ ਕੇ ਉੱਤੋਂ ਕਵਰ ਤੇ ਗੱਡੀ ਦੀ ਕਹਿੰਦਾ ਕਰਕੇ ਸਾਫ ਸਫਾਈ। ਤੇ ਚਲੋ ਵੀ ਮੰਡੀ ਦਾ ਕਹਿੰਦੇ ਲਾ ਕੇ ਆਉਣੇ ਸ਼ਹਿਰ ਦਾ ਅੱਜ ਟੂਰ। ਡੈਡੀ ਕਹਿੰਦਾ ਮਾੜਾ ਮੋਟਾ ਕੰਮ ਆਪਾਂ ਦੋਨੇ ਚੱਲੀਏ। ਅਸੀਂ ਚੱਲ ਪਏ ਗੱਡੀ ਤੇ ਸਟਾਰਟ ਕਰਕੇ ਕੰਮ ਕਰਤਾ ਓਕੇ। ਗੱਡੀ ਦੇ ਮਾਰਿਆ ਸੈਲਫ ਤੇ ਗੱਡੀ ਹੋ ਗਈ ਸਟਾਰਟ। ਚਲੋ ਵੀ ਚੱਲਦੇ ਹਾਂ, ਏਸੀ ਉਸੀ ਛੱਡ ਕੇ ਗਾਣੇ ਸ਼ਾਣੇ ਵੀ ਚਲਾ ਲਏ ਆਪਾਂ। ਡੈਡੀ ਹੋਰੀ ਬਾਹਰ 'ਚ ਗੇਟ ਅੱਗੇ ਖੜ੍ਹੇ, ਕਹਿੰਦਾ ਵੇਟ ਕਰੀ ਜਾਂਦੇ ਆ। ਇੱਧਰ ਗੱਭਰੂ ਵੀ ਚੱਕਤਾ ਕੰਮ, ਕਹਿੰਦਾ ਚੱਲ ਪਏ ਆਪਾਂ ਸ਼ਹਿਰ ਨੂੰ। ਭਾਈ ਆ ਆਪਣੀ ਪਹੀ ਆ, ਥੋੜ੍ਹੀ ਜਿਹੀ ਕੱਚਾ ਰਸਤਾ ਇਹਦੇ 'ਚ, ਤਿੰਨ ਚਾਰ ਕਿੱਲੇ ਰਹਿ ਗਏ, ਬਾਕੀ ਆਪਣੀ ਸੜਕ ਹੋ ਗਈ ਕੰਪਲੀਟ। ਇੱਧਰ ਸੱਜਣੋ ਮਿੱਤਰੋ, ਜਿੱਥੇ ਵੀ ਦੇਖਾਂਗੇ ਆਪਾਂ ਤੂੜੀ ਦਾ ਢੇਰ ਦੇ ਢੇਰ ਲੱਗੇ ਪਏ ਆ। ਐਤਕੀ ਤੂੜੀ ਦਾ ਕੋਈ ਰੇਟ ਨਹੀਂ ਆਇਆ, ਤਾਂ ਕਰਕੇ ਤੂੜੀ ਦਾ ਐਤਕੀ ਬੁਰਾ ਹਾਲ ਆ। ਜਿਹਤੋਂ ਵੀ ਸੰਭਾਲੀ ਜਾਂਦੀ ਹੈ ਸੰਭਾਲ ਲਓ, ਕਹਿੰਦੇ ਰੇਟ ਤਾਂ ਆਊਗਾ। ਬਾਕੀ ਕਿਰਾਂ ਤਾਂ ਇਸ ਟਾਈਮ ਤਾਂ ਰੁਲੀ ਜਾਂਦੀ ਹੈ, ਕੋਈ ਬੁਰਾ ਹਾਲ ਹੀ ਹੈ ਬਸ ਤੂੜੀ ਦਾ ਤਾਂ। ਆਪਾਂ ਵੀ ਖਿੱਚਤਾ ਮੀਟਰ ਆਪਣੇ ਪਾਨਾ ਤੇ ਮਿਹੜੀ ਵਾਲੀ ਰੋਡ ਆ ਗਈ। ਆ ਆਪਣੇ ਆ ਗਏ ਮਿਹੜੀ ਨੂੰ ਚੱਕਤਾ ਆਪਣੀ ਗੱਡੀ। ਆ ਆਪਣਾ ਇੱਧਰੋਂ ਮਿਹੜੀ ਵਾਲੀ ਸਾਈਡ ਆ ਗਈ, ਦੂਜੀ ਸਾਈਡ ਆਪਣੀ ਪਾਨੇ ਨੂੰ ਜਾਂਦੀ ਹੈ, ਜੋ ਕਿ ਸਿੱਧਾ ਕਾਲਿਆਂ ਨੂੰ ਚੜ੍ਹ ਜਾਂਦੀ ਹੈ ਰੋਡ। ਇੱਧਰ ਆਪਾਂ ਵੀ ਗੱਡੀ ਨੂੰ ਚੱਕਤਾ ਕੰਮ ਓਕੇ। ਇੱਧਰ ਆਪਣੇ ਕਹਿੰਦੇ ਆ ਗਏ ਪਿੰਡ ਵਾਲੀ ਫਿਰਨੀ ਫਿਰਨੀ, ਗੱਡੀ ਉੱਡਦੀ ਤੁਰੀ ਜਾਂਦੀ ਆ। ਫਿਰਨੀ ਫੁਰਨੀ ਐਤਕੀ ਬਹੁਤ ਵਧੀਆ ਲੋਕ ਟੇਲ ਵਾਲੀ ਬਣਾਤੀ, ਸਰਕਾਰ ਦਾ ਬਹੁਤ ਧੰਨਵਾਦ। ਉਹ ਤੋਂ ਬਾਅਦ ਆ ਗਿਆ ਆਪਣੇ ਸਾਹਮਣੇ road N H nine national highway, ਜੋ ਕਿ ਦਿੱਲੀ ਨੂੰ ਜਾਂਦੀ ਹੈ ਸਿੱਧੀ।
ਆਪਣੇ ਕਰਕੇ ਪਾ ਕੇ ਰੋਡ ਕ੍ਰੋਸ ਕਰਕੇ ਆਪਾਂ ਜਾਣਾ ਪਰਲੀ ਸਾਈਡ। ਰੋਂਗ ਸਾਈਡ ਜਾਈ ਜਾਂਦੇ ਹਾਂ, ਕਿਉਂਕਿ ਇੱਧਰ ਕੋਈ ਵੀ ਕੱਟ ਹੈ ਨਹੀਂ ਆਪਣੇ। ਆਪਾਂ ਨੂੰ ਥੋੜ੍ਹਾ ਜਿਹਾ ਕਿਲੋਮੀਟਰ ਜਾ ਕੇ ਉੱਧਰ ਕੱਟ ਮਿਲਦਾ, ਉੱਧਰ ਜਾ ਕੇ ਆਪਾਂ ਨੂੰ ਗੱਡੀ ਦੂਸਰੀ ਸਾਈਡ ਕਰਨੀ ਪੈਂਦੀ ਹੈ। ਜਿੱਧਰੋਂ ਆ ਗੱਡੀਆਂ ਜਾਈ ਜਾਂਦੀਆਂ, ਉੱਧਰ ਜਾਣਾ ਪਊਗਾ ਆਪਾਂ ਨੂੰ। ਆਹ ਜਿੱਥੇ ਟਰੈਕਟਰ ਜਾਈ ਜਾਂਦਾ, ਆਪਾਂ ਨੂੰ ਇੱਥੋਂ ਕੱਟ ਤੋਂ ਮੁੜਨਾ ਪਊਗਾ। ਆਹ ਸਾਹਮਣਾ ਰੋਡ ਜਾਂਦਾ ਆਪਣੇ ਸਰਸੇ ਨੂੰ। ਚਲੋ ਵੀ ਸੱਜਣੋ, ਆਪਾਂ ਖਿੱਚਤਾ ਕੰਮ ਅਤੇ ਆਪਾਂ ਜਾਈ ਜਾਂਦੇ ਹੁਣ ਸ਼ਹਿਰ ਨੂੰ। ਆਪਾਂ ਇੱਧਰਲੇ ਰੋਡ ਕੰਨੀ ਆਏ ਸੀ। ਆਹ ਆਪਣਾ ਪਿੰਡ ਦਾ ਰੋਡ ਆ। ਪਿੰਡ ਆਪਣਾ ਬਹੁਤ ਹੀ ਵਧੀਆ ਆ। ਆਪਣੀ ਸਟੈਟੀ ਆ ਗਈ। ਆਪਾਂ ਆਏ ਸੀ ਇੱਧਰਲੀ ਸਾਈਡ ਤੋਂ, ਹੁਣ ਚੱਲੇ ਹਾਂ ਆਪਾਂ ਸ਼ਹਿਰ ਨੂੰ। ਕਰਾਂ ਮੀਟਰ ਖਿੱਚਦਾ ਕਰਾਂ ਸੱਜਣੋ। ਤੁਰੇ ਜਾਂਦੇ ਜਾਂਦੇ ਐਤਕੀ ਪਾਣੀ ਦਾ ਬਈ ਕਹਿੰਦੇ ਬੁਰਾ ਹਾਲ ਆ, ਪਾਣੀ ਪੂਣੀ ਆ ਨਹੀਂ ਰਿਹਾ। ਪਾਣੀ ਬਸ ਸਰਕਾਰ ਕਹਿੰਦੇ ਬਸ ਸਰਕਾਰ ਦਾ ਹੀ ਕੰਮ ਹੈ, ਪੀਣ ਪੂਣ ਜੋਗਰਾ ਛੱਡੀ ਜਾਂਦੀ ਹੈ। ਫਸਲਾਂ ਫੁਸਲਾਂ ਦਾ ਐਤਕੀ ਕਹਿੰਦੇ ਮੰਦਾ ਹਾਲ ਹੀ ਰਹੂਗਾ ਜਿਹੜੇ ਹਿਸਾਬ ਨਾਲ। ਇੱਧਰ ਆਪਣਾ ਮੱਛੀ ਪਲਾਂਟ ਆ ਗਿਆ ਭਾਈ। ਮੱਛੀ ਪਲਾਂਟ ਵੀ ਲੋਕਾਂ ਨੇ ਬਹੁਤ ਚਲਾਏ, ਪਰ ਐਤਕੀ ਕੋਈ ਇੰਨਾ ਖਾਸ ਰਿਜ਼ਲਟ ਨਹੀਂ ਨਿਕਲਿਆ। ਇੱਕ ਦੋ ਸਾਲ ਹੀ ਚੱਲੇ, ਮੱਛੀ ਦਾ ਰੇਟ ਰੂਟ ਨਹੀਂ ਆਇਆ, ਲੋਕਾਂ ਨੇ ਕਰਤੇ ਕੰਮ ਬੰਦ। ਇੱਧਰ ਵੀ ਆਪਣੇ ਅੱਗੇ ਜਾਈ ਜਾਂਦੀ ਆ ਪ੍ਰਾਈਵੇਟ ਬੱਸ। ਇੱਧਰ ਆ ਗਿਆ ਆਪਣਾ ਭਾਈ ਮਿਲਕ ਪਲਾਂਟ। ਮਿਲਕ ਪਲਾਂਟ ਵੀ ਕਹਿੰਦਾ ਚਟਾਲੇ ਵਾਲਿਆਂ ਦਾ ਕਰਤਾ ਬੰਦ, ਪਤਾ ਨਹੀਂ ਕੀ ਕਾਰਨ ਹੋ ਸਕਦਾ ਇਹਨਾਂ ਦਾ। ਇੱਧਰ ਆ ਗਿਆ ਆਪਣਾ ਪੈਟਰੋਲ ਪੰਪ, ਨਾਲ ਹੀ ਪੈਟਰੋਲ ਪੰਪ ਰਹਿ ਜਾਂਦਾ ਪਿੰਡ ਤੋਂ ਕਿਲੋਮੀਟਰ ਡੇਢ ਕਿਲੋਮੀਟਰ ਦੂਰ। ਚਾਹੇ ਅੱਗੋਂ ਦੀ ਆਪਣੇ ਭਾਈ ਇੱਕ ਹੋਰ ਜ਼ਰੂਰੀ ਸੂਚਨਾ, ਜਿਹੜੀ ਕਿ ਆਪਾਂ ਡੈਡੀ ਅਤੇ ਮੈਂ, ਜਿਹੜੀ ਸੇਫਟੀ ਬੈਲਟ ਲਾਉਣੀ ਜ਼ਰੂਰੀ ਆ ਸਾਰੇ ਵੀਰ ਭਰਾਵਾਂ ਨੇ, ਜਿੱਥੇ ਵੀ ਆਪਾਂ ਸਫ਼ਰ ਕਰਦੇ ਹਾਂ ਲਾਉਣੀ ਜ਼ਰੂਰੀ ਆ। ਅੱਗੇ ਆਪਣਾ ਆ ਗਿਆ ਟੋਲ ਪਲਾਜ਼ਾ, ਪੰਜ ਸੌ ਮੀਟਰ ਦੂਰ ਆ। ਆਹ ਆਪਣਾ ਹੋਰ ਪਿੰਡ ਆ ਗਿਆ। ਹੁਣ ਆਪਣੀ ਇੱਥੇ ਨਹਿਰਾਂ ਆ ਗਈਆਂ, ਨਹਿਰਾਂ ਦਾ ਪਾਣੀ ਆਪਣੇ ਪੀਣ ਨੂੰ ਖੇਤਾਂ ਨੂੰ ਸਾਰੇ ਜਾਂਦਾ। ਆਹ ਆਪਣੀ ਭਾਖੜਾ ਨਹਿਰ ਆ ਗਈ, ਜਿਹਦਾ ਭਾਈ ਨੀਲਾ ਨੀਲਾ ਪਾਣੀ ਆ। ਅੱਗੇ ਆ ਗਿਆ ਆਪਣਾ ਭਾਈ ਟੂਲ ਪਲਾਜ਼ਾ। ਟੂਲ ਪਲਾਜ਼ਾ ਦੀ ਆਪਣੀ ਤਾਂ ਕੋਈ ਪਰਚੀ ਪੁਰਚੀ ਨਹੀਂ ਲੱਗਦੀ, ਬਾਕੀ ਜਿਹੜਾ ਟੂਲ ਤਾਂ ਸਾਰਿਆਂ ਦਾ ਲੱਗਦਾ, ਆਪਣਾ ਪਿੰਡ ਫਰੀ ਆ। ਆਹ ਰੂਲ ਆ ਸਰਕਾਰ ਦੇ, ਕਹਿੰਦੇ ਅੱਠ ਕਿਲੋਮੀਟਰ ਦੇ ਦਾਇਰੇ ਦੇ ਅੰਦਰ ਜੋ ਵੀ ਪਿੰਡ ਆਉਂਦਾ ਉਹਦਾ ਕੋਈ ਟੂਲ ਪਲਾਜ਼ਾ ਨਹੀਂ ਲੱਗਦਾ। ਆਪਾਂ ਵੀ ਚੱਕ ਤੱਕ ਕੰਮ ਕਹਿੰਦੇ ਸੱਜਣੋਂ, ਰੌਣਕ ਕਹਿੰਦਾ ਮੇਲੇ ਲੱਗੇ ਹੋਏ ਆ। ਟੂਲ ਪਲਾਜ਼ੇ ਦੇ ਤਿੰਨ ਲਾਈਨਾਂ ਹੀ ਚੱਲਦੀਆਂ, ਬਾਕੀ ਤਾਂ ਚੱਲਦੀਆਂ ਨੇ, ਪਤਾ ਨਹੀਂ ਕੀ ਸਿਸਟਮ ਇਹਨਾਂ ਦਾ, ਲਾਈਨਾਂ 'ਚ ਬਹੁਤ ਟਾਈਮ ਖੜ੍ਹਨਾ ਪੈ ਜਾਂਦਾ ਕਈ ਵਾਰੀ, ਇੰਨੀ ਸਮੱਸਿਆ ਆ ਜਾਂਦੀ ਹੈ ਲੋਕਾਂ ਨੂੰ। ਬਾਕੀ ਹੈ ਤਾਂ ਇਹਨਾਂ ਦੇ ਛੇ ਸੱਤ, ਪਰ ਚੱਲਦੇ ਤਿੰਨ ਸਾਈਡ ਹੀ ਹੈ, ਬਾਕੀ ਚੱਲਦੇ ਨਹੀਂ। ਦੇਖੋ ਕੀ ਕਹਿ ਸਕਦੇ ਹਾਂ। ਆਪਾਂ ਕਰਿਆ ਟੂਲ ਕ੍ਰੋਸ। ਇੱਧਰ ਆ ਗਿਆ ਆਪਣਾ ਚਰਨ ਪ੍ਰਤਾਪ ਅਤੇ ਪ੍ਰਭ ਕੀਰਤ ਦਾ ਸਕੂਲ। ਇੱਧਰਲੀ ਸਾਈਡ ਉਹਨਾਂ ਦਾ ਸਕੂਲ ਆ ਗਿਆ।
ਇਹਨਾਂ ਦੇ ਸਕੂਲ ਨੂੰ ਕ੍ਰਾਸ ਕਰਦੇ ਹੋਏ ਆਪਣੇ ਇੱਧਰ ਵੀ ਟਰੱਕ ਟਰੁੱਕ ਖੜ੍ਹੇ ਆ। ਬਾਕੀ ਇੱਧਰ ਪੈਂਚਰਾਂ ਪੁੰਚਰਾਂ ਵਾਲੀ ਦੁਕਾਨ ਵੀ ਹੈਗੀ ਹੈ। ਕਹਿੰਦੇ ਕੋਈ ਆਪਦਾ ਕੰਮ ਧੰਦਾ ਸੌ ਕਰਨਾ ਪੈਂਦਾ। ਬਾਕੀ ਆਪਣੇ ਆਹ ਟਰੱਕਾਂ ਦੀ ਇੱਕ ਬਹੁਤ ਹੀ ਖਾਸੀਅਤ ਲੱਗੀ ਮੈਨੂੰ ਕਿ ਜਿਹੜੇ ਆਪਣੇ ਅੱਗੇ ਇੱਕ ਟਰੱਕ ਜਾਈ ਜਾਂਦਾ, ਉਹਦੇ ਉੱਤੇ ਇੱਕ ਤਰਪਾਲ ਪਾ ਰੱਖੀ ਆ। ਬਹੁਤ ਹੀ ਵਧੀਆ ਗੱਲ ਆ, ਕਿਉਂਕਿ ਘੱਟਾ ਮਿੱਟੀ ਕਈ ਵਾਰੀ ਕੋਈ ਮੋਟਰਸਾਈਕਲ 'ਤੇ ਜਾਂਦਾ, ਕੋਈ ਹੋਰ ਸਾਧਨ 'ਤੇ ਜਾਂਦਾ, ਉਹਦੇ ਉੱਤੇ ਨਹੀਂ ਪੈਂਦਾ। ਬਹੁਤ ਹੀ ਵਧੀਆ ਕੰਮ ਕੀਤਾ, ਐਂ ਕਰਨਾ ਚਾਹੀਦਾ ਸਾਰੇ ਆਪਣੇ ਵੀਰ ਭਰਾਵਾਂ ਨੂੰ। ਕਈ ਵਾਰੀ ਇੱਟਾਂ ਵਾਲੀ ਟਰਾਲੀ ਜਾਂ ਰੇਤੇ ਵਾਲੀ, ਕਈ ਵਾਰੀ ਮਿੱਟੀ ਵਾਲੀ ਲੈ ਕੇ ਜਾਂਦੇ ਆਪਾਂ ਰੋਡ ਦੇ ਉੱਤੇ, ਉਹਦੇ ਉੱਤੇ ਆਪਾਂ ਨੂੰ ਪੱਲੜ ਕੋਈ ਦੇਣਾ ਪੈਂਦਾ ਤਾਂ ਕਿ ਜਿਹੜਾ ਕੋਈ ਮਗਰ ਸਾਧਨ ਆਉਂਦਾ ਉਹਨਾਂ ਉੱਤੇ ਧੂੜ ਮਿੱਟੀ ਨਾ ਪਵੇ। ਜਿਹੜੀ ਆਪਣੀ ਗੱਡੀ ਦੀ ਸਪੀਡ ਆ, ਕਹਿੰਦਾ ਆਪਾਂ ਸੱਠ ਤੋਂ ਲੈ ਕੇ ਅੱਸੀ ਦੇ ਵਿੱਚ ਹੀ ਚਲਾਉਣੀ ਚਾਹੀਦੀ ਹੈ। ਕਹਿੰਦਾ ਜ਼ਿਆਦਾ ਆਪਾਂ ਨੂੰ ਕੋਈ ਕਾਹਲ ਨਹੀਂ ਕਰਨੀ ਚਾਹੀਦੀ, ਕਿਉਂਕਿ ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ, ਜ਼ਿੰਦਗੀ ਇੱਕ ਵਾਰ ਹੀ ਮਿਲਦੀ ਆ। ਅੱਗੇ ਆਪਣੇ ਆ ਗਈ ਭਾਰਤਮਾਲਾ, ਸਾਹਮਣੇ ਤੁਹਾਨੂੰ ਪੁਲ ਦਿਖ ਜਾਂਦਾ ਭਾਰਤਮਾਲਾ ਦਾ। ਆਹ ਆ ਗਈ ਆਪਣੀ ਭਾਰਤਮਾਲਾ। ਇੱਧਰਲੀ ਸਾਈਡ ਆ ਜਾਂਦਾ ਸੰਗਰੀ ਨੂੰ, ਦੂਜੀ ਸਾਈਡ ਜਾਂਦਾ ਆਪਣੇ ਬਠਿੰਡੇ ਨੂੰ ਅਤੇ ਸਿੱਧਾ ਜਾਂਦਾ ਡੱਬਵਾਲੀ ਨੂੰ। ਆਹ ਭਾਰਤਮਾਲਾ, ਕਹਿੰਦੇ ਇੱਥੇ ਇੱਕ ਵਾਰੀ ਗੱਡੀ ਚੜ੍ਹ ਗਈ ਅਤੇ ਫਿਰ ਉਤਰਨ ਦਾ ਕਹਿੰਦਾ ਕੋਈ ਥਾਂ ਤੋਂ ਟਿਕਾਣਾ ਨਹੀਂ। ਆਹ ਸਰਕਾਰ ਨੇ ਕਹਿੰਦਾ ਬਹੁਤ ਹੀ ਵਧੀਆ ਕਹਿੰਦਾ ਰੋਡ ਬਣਾਈ ਆ। ਇੱਧਰਲੀ ਸਾਈਡ ਆ ਆਪਣੇ ਖਾਣ ਪੀਣ ਵਾਲੀ ਕੰਟੀਨ, ਸੱਚਾ ਸੌਦਾ ਦੇ ਕੰਟੀਨ, ਬਹੁਤ ਹੀ ਵਧੀਆ, ਇਹਦੇ 'ਚ ਵੀ ਖਾਣ ਪੀਣ ਨੂੰ ਰੱਖਦੇ ਆ। ਅੱਗੇ ਆ ਗਏ ਆਪਣੇ Dabwali ਪਿੰਡ। Dabwali ਪਿੰਡ ਤੋਂ ਇੱਥੋਂ ਇੱਕ ਕ੍ਰੋਸ ਜਾਂਦੀ ਆ ਕਾਲੇ ਵਾਲੀ ਸਾਈਡ ਕੰਨੀ ਨੂੰ ਜਾਂਦਾ। ਕਾਲਿਆਂ ਨੂੰ ਤੋਂ ਇੱਥੇ ਲਿੰਕ ਰੋਡ ਪਾੜਦੀ ਆ ਮੇਨ ਰੋਡ 'ਤੇ ਐਨ ਐਚ ਨਾਈਨ ਤੋਂ। ਆਹ ਆ ਗਿਆ ਆਪਣਾ Dabwali ਵਾਲਾ ਪਿੰਡ। Dabwali ਦਾ ਪਿੰਡ ਆਪਾਂ ਕ੍ਰੋਸ ਕਰਦੇ ਹੋਏ, ਗੱਲਾਂ ਬਾਤਾਂ ਕਰਦੇ ਹੋਏ ਡੈਡੀ ਹੋਰਿਆਂ ਨਾਲ ਪਹੁੰਚ ਜਾਂਦੇ ਹਾਂ। ਫਿਲਹਾਲ ਆਪਾਂ Dabwali ਪਿੰਡ। ਬੱਸ ਨੂੰ ਆਪਾਂ ਛੱਡਤਾ ਪਿੱਛੇ, ਜਿਹੜੀ ਬੱਸ ਆਪਣੇ ਤੋਂ ਅੱਗੇ ਨਿਕਲਦੀ ਜਾਂਦੀ ਸੀ। ਅੱਗੇ ਬਾਈ ਗਰਮੀ ਬਹੁਤ ਆ, ਸਾਧਨ ਸੂਧਨ ਕੋਈ ਵਿਰਲਾ ਵਿਰਲਾ ਹੀ ਦਿਖਦਾ। ਗਰਮੀ 'ਚ ਪਹਿਲੀ ਗੱਲ ਤਾਂ ਨਿਕਲਣਾ ਨਹੀਂ ਚਾਹੀਦਾ, ਮੋਟਰ ਮੋਟਰਸਾਈਕਲ ਦਾ ਕੋਈ ਕੰਮ ਨਹੀਂ ਬਾਈ ਗਰਮੀ ਦੇ ਵਿੱਚ। ਜਿਹਨੂੰ ਐਮਰਜੈਂਸੀ ਹੈ ਪਰ ਉਹਨੂੰ ਤਾਂ ਨਿਕਲਣਾ ਪੈਂਦਾ, ਕੋਈ ਮਜਬੂਰੀ ਨਹੀਂ ਹੁੰਦੀ ਉਹਨਾਂ ਦੇ ਲਈ ਤਾਂ। ਬਾਕੀ ਸੜਕਾਂ ਛੁੜਕਾਂ ਸਾਰੀਆਂ ਸੁੰਨੀਆਂ ਪਈਆਂ। ਆ ਗਿਆ ਆਪਣਾ Dabwali. Dabwali ਤੁਹਾਨੂੰ ਪਤਾ ਹੀ ਹੈ ਵੀ ਜੀਪਾਂ ਦੇ ਲਈ ਮਸ਼ਹੂਰ ਆ, ਬਹੁਤ ਹੀ ਵਧੀਆ ਜੀਪਾਂ ਬਣਦੀਆਂ, ਦੇਖ ਸਕਦੇ ਹੋ ਤੁਸੀਂ। ਮੇਨ ਰੋਡ ਦੇ ਉੱਤੇ ਇੱਧਰਲੀ ਸਾਈਡ ਇੱਧਰ ਜੀਪਾਂ ਦੀ ਬਹੁਤ ਹੀ ਵੱਡੀ ਦੁਕਾਨਾਂ ਜਿੱਥੇ ਮੋਡੀਫਾਈ ਕੀਤੀਆਂ ਜਾਂਦੀਆਂ ਜੀਪਾਂ, ਤੁਸੀਂ ਦੇਖ ਸਕਦੇ ਹੋ। Dabwali ਦੀ ਜੀਪਾਂ ਬਹੁਤ ਹੀ ਮਸ਼ਹੂਰ ਆ, ਜਿਹਦੇ ਵਿੱਚ ਸਿੱਧੂ ਮੂਸੇਵਾਲੇ ਨੇ ਵੀ ਜ਼ਿਕਰ ਕੀਤਾ।
ਇੱਧਰ ਆਪਣੇ ਆ ਗਏ ਚਟਾਲਾ ਰੋਡ। ਚਟਾਲਾ ਰੋਡ 'ਤੇ ਕਹਿੰਦੇ ਬਹੁਤ ਹੀ ਵਧੀਆ ਬਣ ਗਏ ਇੱਥੇ ਮਾਲ ਮੂਲ, ਰੈੱਡ ਟੇਪ ਦੇ ਬਣ ਗਏ। H D F C bank ਬਹੁਤ ਹੀ ਵਧੀਆ ਬਣੇ ਪਏ ਆ। ਕੱਪੜੇ ਕੁੱਪੜੇ ਲੈਣ ਖਾਤਰ ਬਹੁਤ ਹੀ ਵਧੀਆ ਸਿਸਟਮ ਇਹਨਾਂ ਦਾ। ਇਹਨਾਂ ਨੂੰ ਪਹੁੰਚ ਜਾਂਦੇ ਹਾਂ ਆਪਾਂ ਆਪਦੇ ਕੰਮ ਦੇ ਵਿੱਚ। ਫਿਰ ਡੈਡੀ ਕਹਿੰਦਾ ਆਪਾਂ ਲੀੜੇ ਕੱਪੜੇ ਲੈਣੇ ਆ ਕੋਈ, ਆਪਾਂ ਪਹੁੰਚ ਜਾਂਦੇ ਹਾਂ ਸ਼ੋਪ 'ਤੇ ਅਤੇ ਡੈਡੀ ਦੇ ਲੈ ਲੈਣੇ ਆਪਾਂ ਪਜਾਮੇ ਕੁੜਤੇ ਅਤੇ ਡੈਡੀ ਦੀ ਵੀ ਕਹਿੰਦੇ ਅੱਜ ਸ਼ੋਪਿੰਗ ਕਰਾਤੀ ਅਤੇ ਡੈਡੀ ਪੂਰਾ ਖੁਸ਼, ਕਹਿੰਦਾ ਮੈਂ ਆਹ ਸਿਲੈਕਟ ਕਰਨਾ, ਆਹ ਸਿਲੈਕਟ ਕਰਨਾ। ਕਰਾ ਕੇ ਸਿਲੈਕਟ ਆਪਾਂ ਚੱਕ ਤੇ ਵੀ meena bazar ਵਾਲੀ ਗਲੀ, ਜੋ ਕਿ ਸਾਰਾ Dabwali ਦੇ ਆਸੇ ਪਾਸੇ ਸ਼ਹਿਰ ਇੱਥੇ ਹੀ ਢੁਕਦੇ ਆ ਕੇ। ਆਹ ਮੇਨ ਗਲੀ ਹੈ meena bazar ਵਾਲੀ, ਜੋ ਕਿ ਰੇਲਵੇ ਸਟੇਸ਼ਨ ਦੇ ਕੋਲੇ ਆ, ਜੋ ਕਿ ਬਹੁਤ ਹੀ ਮਸ਼ਹੂਰ ਆ meena bazar ਆਪਣੇ Dabwali ਦਾ। ਹੁਣ ਆਪਣੀ ਗੱਡੀ ਚੱਕ ਤੇ ਬਈ ਉੱਡਦੀ ਤੁਰੀ ਜਾਂਦੀ ਆ। ਆਪਾਂ ਲੈ ਲਿਆ ਸਾਰਾ ਸਮਾਨ ਜਿਹੜਾ ਵੀ ਲੈਣਾ ਸੀ, ਆਪਣਾ ਕੰਮ ਹੋ ਗਿਆ ਸਾਰਾ ਕੁਛ ਓਕੇ। ਹੁਣ ਆਪਾਂ ਚੱਲਦੇ ਹਾਂ ਘਰ ਨੂੰ, ਥੋੜ੍ਹਾ ਮੋਟਾ ਕੰਮ ਰਹਿ ਗਿਆ, ਉਹ ਕੰਪਲੀਟ ਕਰਨ ਤੋਂ ਬਾਅਦ ਫੇਰ ਚੱਲਾਂਗੇ ਆਪਾਂ ਘਰ ਨੂੰ। ਆ ਆਪਣੀ ਗਲੀ ਆ ਗਈ ਜੋ ਮੇਨ ਬੱਸ ਸਟੈਂਡ ਵਾਲੀ ਗਲੀ ਆ ਉਹ ਹੈ। ਬਾਕੀ ਦੇਖਦੇ ਹਾਂ, ਆਹ ਆਪਣਾ ਪੁਲ ਆ ਗਿਆ ਭਾਈ ਜਿਹੜਾ ਆਪਣੇ ਮਲੋਟ ਨੂੰ ਜਾਈ ਜਾਂਦਾ, ਮਲੋਟ ਵਾਲਾ ਪੁਲ ਆ ਜਿਹੜਾ, ਬਹੁਤ ਹੀ ਵਧੀਆ ਪੁਲ ਬਣਾਇਆ, ਹਜੇ ਤੱਕ ਕੋਈ ਦਿੱਕਤ ਨਹੀਂ ਆਈ ਆ ਪੁਲ ਦੇ ਵਿੱਚ। ਫੇਰ ਮਾੜੀ ਮੋਟੀ ਕੋਈ ਸਬਜ਼ੀ ਭਾਜੀ ਲੈ ਲਈਏ, ਡੈਡੀ ਕਹਿੰਦਾ ਘਰ ਖਾਤਰ ਕੋਈ ਸਬਜ਼ੀ ਲੈਣ ਖਾਤਰ ਅਸੀਂ ਰੁਕ ਗਏ। ਫਿਰ ਖਾਣ ਪੀਣ ਨੂੰ ਵੀ ਜੀਅ ਕਰਿਆ, ਫਿਰ ਅਸੀਂ ਪਹੁੰਚ ਗਏ ਰੈਸਟੋਰੈਂਟ। ਰੈਸਟੋਰੈਂਟ ਦੇ ਵਿੱਚ ਦੇਖ ਸਕਦੇ ਹੋ ਆਪਾਂ ਵੀ ਖਾਣ ਪੀਣ ਖਾਤਰ ਕਰ ਲਿਆ ਬੰਦੋਬਸਤ। ਫੇਰ ਖਿੱਚਤੀ ਕੰਮ ਆਪਣਾ ਪਿੰਡ ਨੂੰ। ਪਿੰਡ ਨੂੰ ਆਉਂਦੇ ਹੋਏ ਉਹ ਤੋਂ ਬਾਅਦ ਫਾਈਨਲੀ ਆਪਾਂ ਆ ਗਏ ਘਰੇ। ਅੱਜ ਦੇ ਬਲੌਗ ਲਈ ਬਾਏ, ਮਿਲਦੇ ਹਾਂ ਨੈਕਸਟ।